ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਖਾਲਸਾ ਜੀ, ਆਪਾਂ ਇਹ ਗੱਲ ਸਮਝ ਲਈਏ, ਜਦੋਂ ਸਰਕਾਰੀ ਨੁਮਾਇੰਦਾ ਕਹਿ ਰਿਹਾ ਹੈ, ਐਮਐਲਏ ਕਹਿ ਰਿਹਾ ਹੈ, ਜਿਹੜੀ ਸਿੱਟ ਸੀ ਉਹ ਕਹਿ ਰਿਹਾ ਹੈ, ਤੇ ਅਦਾਲਤਾਂ ਦਾ ਪ੍ਰਦਰਸ਼ਨ ਸਾਡੇ ਸਾਹਮਣੇ ਹੈ। ਜਿਹੜੀਆਂ ਅਦਾਲਤਾਂ ਨੇ ਜਲਾਦ ਛੈਣੀ ਨੂੰ ਬਿਨਾਂ ਮੰਗਿਆਂ ਬਲੈਂਕ ਜ਼ਮਾਨਤ ਦੇ ਦਿੱਤੀ ਕਿ ਇੰਨਾ ਚਿਰ ਤੁਸੀਂ ਇਹਦੇ ਇਹਨੂੰ ਅਰੈਸਟ ਨਹੀਂ ਕਰ ਸਕਦੇ, ਉਹਦੇ ਤੋਂ ਉਮੀਦ ਨਾ ਰੱਖੋ। ਇੱਕ ਗੱਲ ਮੰਨ ਕੇ ਚੱਲੋ, ਹਿੰਦ ਸਟੇਟ ਨੇ ਸਿੱਖ ਕੌਮ ਨੂੰ ਆਪਣੇ ਦੁਸ਼ਮਣ ਐਲਾਨਿਆ ਹੈ। ਸੰਤਾਲੀ ਤੋਂ ਬਾਅਦ ਸਰਕਾਰਾਂ ਕਈ ਆਈਆਂ, ਸਟੇਟ ਉਹ ਹੈ, ਤੇ ਜਿਹੜੀਆਂ ਪ੍ਰਾਂਤਕ ਸਰਕਾਰਾਂ ਹਨ, ਭਾਵੇਂ ਉਹ ਪੰਜਾਬ ਵਿੱਚ ਬਾਦਲ ਦੀ ਰਹੀ, ਕਾਂਗਰਸ ਦੀ ਰਹੀ ਜਾਂ